ਮੁਕੱਦਮਾ ਨੰਬਰ 16, ਤਰੀਕ 10/3/24, ਅੰਡਰ ਸੈਕਸ਼ਨ 379, 411, 34 IPC ਦਰਜ ਕੀਤੀ ਗਈ ਹੈ। ASI Subhash Kumar ਆਪਣੀ ਪਾਰਟੀ ਸਮੇਤ ਦਲੇਬ ਪਿੰਡ ਦੇ ਵਿੱਚ ਗਸ਼ਤ ਕਰ ਰਹੇ ਸੀ, ਜਿੱਥੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਦੋ ਮੁਲਜ਼ਮ ਜਿਹੜਾ ਸੰਨੀ ਉਰਫ ਸਮਿਤ ਕੁਮਾਰ ਪੁੱਤਰ ਬ੍ਰਿਜ ਲਾਲ ਨੰਬਰ 529 ਤੇ ਤਾਹਿਰ ਹੁਸੈਨ ਪੁੱਤਰ ਅਬਦੁਲ ਰਹਿਮਾਨ ਜਿਹੜੇ ਆ ਵੀ ਇਹ ਚੋਰੀ ਦੇ ਮੋਟਰਸਾਈਕਲ ਲੈ ਕੇ ਘੁੰਮ ਰਹੇ ਨੇ ਵਾਰਦਾਤ ਦੀ ਤਾਕ ਦੇ ਵਿੱਚ, ਤੇ ਇਹਨਾਂ ਨੂੰ ਤੁਸੀਂ ਗ੍ਰਿਫਤਾਰ ਕਰ ਸਕਦੇ ਹੋ।
ਕਿਹੜੇ ਪਿੰਡ ਦੇ ਸਰ?
ਇਹ ਇੱਕ ਤੇ ਧਾਂਦਰਾ ਕਲੋਨੀ ਰੋਡ ਸ਼ਹੀਦ ਭਗਤ ਸਿੰਘ ਨਗਰ ਦਾ ਹੈ ਤੇ ਇੱਕ ਮਹੱਲਾ ਸਪੇਰਾ, ਮਹੱਲਾ ਧਾਂਦਰਾ ਰੋਡ ਦੁੱਗਰੀ ਦਾ।
ਸਰ, ਇਹਨਾਂ ਕੋਲੋਂ ਮੌਕੇ ਤੋਂ ਕੀ ਫੜਿਆ ਗਿਆ?
ਇਹਨਾਂ ਕੋਲ ਚੋਰੀ ਦਾ ਮੋਟਰਸਾਈਕਲ ਰਿਕਵਰ ਕੀਤਾ ਗਿਆ।
ਕੀ ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਚੱਲਦੇ ਨੇ ਜੀ?
ਇਹਨਾਂ ਦੇ ਦੋ ਦੋ ਮੁਕੱਦਮੇ ਪਹਿਲਾਂ ਵੀ ਹੈ ਜੀ।
ਠੀਕ ਹੈ ਜੀ। ਤੇ ਹੁਣ ਇਹ ਅਰੈਸਟ ਕਰ ਰਹੇ ਨੇ ਜੀ?
ਇਹ ਦੋਨੋਂ ਅਰੈਸਟ ਕੀਤੇ ਗਏ ਹਨ। ਇਹਨਾਂ ਤੋਂ ਦੋ ਮੋਟਰਸਾਈਕਲ ਰਿਕਵਰ ਕੀਤੇ।
ਠੀਕ ਹੈ ਜੀ।
ਅਜੇ ਪੁੱਛਗਿੱਛ ਜਾਰੀ ਹੈ। ਰਿਮਾਂਡ, ਬਾਕੀ ਕਾਰਵਾਈ ਰਿਮਾਂਡ ਲਿਆ ਜਾਊਗਾ ਕੱਲ੍ਹ ਨੂੰ ਅਦਾਲਤ 'ਚ ਪੇਸ਼ ਕਰਕੇ, ਉਸ ਤੋਂ ਬਾਅਦ ਅਗਲੀ ਤਫਤੀਸ਼ ਜਿਹੜੀ ਹੈ ਜਾਰੀ ਹੈ। ਇਲਾਕੇ ਦੇ ਵਿੱਚ ਮਾੜੇ ਅਨਸਰਾਂ ਨੂੰ ਤੇ ਜਿਹੜੇ ਨਸ਼ਾ ਵੇਚਣ ਦੇ ਆਦੀ ਨੇ, ਉਹਨਾਂ ਨੂੰ ਮੇਰੇ ਵੱਲੋਂ ਅਪੀਲ ਹੈ ਕਿ ਉਹ ਆਪਣਾ ਕੰਮ ਕੁੰਮ ਬੰਦ ਕਰ ਦੇਣ, ਕੋਈ ਮਾੜੀ ਗਲਤ ਹਰਕਤ ਨਾ ਕਰਨ, ਨਹੀਂ ਤੇ ਪੁਲਿਸ ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਐਕਸ਼ਨ ਕਰੇਗੀ। ਮੁਕੱਦਮਾ ਨੰਬਰ 16, ਤਰੀਕ 10/3/24, ਅੰਡਰ ਸੈਕਸ਼ਨ 379, 411, 34 IPC ਦਰਜ ਕੀਤੀ ਗਈ ਹੈ। ASI Subhash Kumar ਆਪਣੀ ਪਾਰਟੀ ਸਮੇਤ ਦਲੇਬ ਪਿੰਡ ਦੇ ਵਿੱਚ ਗਸ਼ਤ ਕਰ ਰਹੇ ਸੀ, ਜਿੱਥੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਦੋ ਮੁਲਜ਼ਮ ਜਿਹੜਾ ਸੰਨੀ ਉਰਫ ਸਮਿਤ ਕੁਮਾਰ ਪੁੱਤਰ ਬ੍ਰਿਜ ਲਾਲ ਨੰਬਰ 529 ਤੇ ਤਾਹਿਰ ਹੁਸੈਨ ਪੁੱਤਰ ਅਬਦੁਲ ਰਹਿਮਾਨ ਜਿਹੜੇ ਆ ਵੀ ਇਹ ਚੋਰੀ ਦੇ ਮੋਟਰਸਾਈਕਲ ਲੈ ਕੇ ਘੁੰਮ ਰਹੇ ਨੇ ਵਾਰਦਾਤ ਦੀ ਤਾਕ ਦੇ ਵਿੱਚ, ਤੇ ਇਹਨਾਂ ਨੂੰ ਤੁਸੀਂ ਗ੍ਰਿਫਤਾਰ ਕਰ ਸਕਦੇ ਹੋ।
ਕਿਹੜੇ ਪਿੰਡ ਦੇ ਸਰ?
ਇਹ ਇੱਕ ਤੇ ਧਾਂਦਰਾ ਕਲੋਨੀ ਰੋਡ ਸ਼ਹੀਦ ਭਗਤ ਸਿੰਘ ਨਗਰ ਦਾ ਹੈ ਤੇ ਇੱਕ ਮਹੱਲਾ ਸਪੇਰਾ, ਮਹੱਲਾ ਧਾਂਦਰਾ ਰੋਡ ਦੁੱਗਰੀ ਦਾ।
ਸਰ, ਇਹਨਾਂ ਕੋਲੋਂ ਮੌਕੇ ਤੋਂ ਕੀ ਫੜਿਆ ਗਿਆ?
ਇਹਨਾਂ ਕੋਲ ਚੋਰੀ ਦਾ ਮੋਟਰਸਾਈਕਲ ਰਿਕਵਰ ਕੀਤਾ ਗਿਆ।
ਕੀ ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਚੱਲਦੇ ਨੇ ਜੀ?
ਇਹਨਾਂ ਦੇ ਦੋ ਦੋ ਮੁਕੱਦਮੇ ਪਹਿਲਾਂ ਵੀ ਹੈ ਜੀ।
ਠੀਕ ਹੈ ਜੀ। ਤੇ ਹੁਣ ਇਹ ਅਰੈਸਟ ਕਰ ਰਹੇ ਨੇ ਜੀ?
ਇਹ ਦੋਨੋਂ ਅਰੈਸਟ ਕੀਤੇ ਗਏ ਹਨ। ਇਹਨਾਂ ਤੋਂ ਦੋ ਮੋਟਰਸਾਈਕਲ ਰਿਕਵਰ ਕੀਤੇ।
ਠੀਕ ਹੈ ਜੀ।
ਅਜੇ ਪੁੱਛਗਿੱਛ ਜਾਰੀ ਹੈ। ਰਿਮਾਂਡ, ਬਾਕੀ ਕਾਰਵਾਈ ਰਿਮਾਂਡ ਲਿਆ ਜਾਊਗਾ ਕੱਲ੍ਹ ਨੂੰ ਅਦਾਲਤ 'ਚ ਪੇਸ਼ ਕਰਕੇ, ਉਸ ਤੋਂ ਬਾਅਦ ਅਗਲੀ ਤਫਤੀਸ਼ ਜਿਹੜੀ ਹੈ ਜਾਰੀ ਹੈ। ਇਲਾਕੇ ਦੇ ਵਿੱਚ ਮਾੜੇ ਅਨਸਰਾਂ ਨੂੰ ਤੇ ਜਿਹੜੇ ਨਸ਼ਾ ਵੇਚਣ ਦੇ ਆਦੀ ਨੇ, ਉਹਨਾਂ ਨੂੰ ਮੇਰੇ ਵੱਲੋਂ ਅਪੀਲ ਹੈ ਕਿ ਉਹ ਆਪਣਾ ਕੰਮ ਕੁੰਮ ਬੰਦ ਕਰ ਦੇਣ, ਕੋਈ ਮਾੜੀ ਗਲਤ ਹਰਕਤ ਨਾ ਕਰਨ, ਨਹੀਂ ਤੇ ਪੁਲਿਸ ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਐਕਸ਼ਨ ਕਰੇ।